Hi guys, I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ alteration ਕਰਨ ਲੱਗੇ ਹਾਂ ਜੰਪ ਸੂਟ ਦੀ। ਇਹ ਜੰਪ ਸੂਟ ਦੀ ਲੈਂਥ ਹੈ ਜਿਹੜੀ ਬਹੁਤ ਜ਼ਿਆਦਾ ਲੌਂਗ ਹੈਗਾ ਤੇ ਸੋ ਇਹਦੀ ਆਪਾਂ ਲੈਂਥ ਰੱਖਣੀ ਆ 40, ਇਹ ਲੈਂਥ ਹੈਗੀ ਆ 45। ਸੋ ਆਪਾਂ 5 ਇੰਚ ਇਹ ਐਕਸਟਰਾ ਹੈਗਾ, ਉੱਥੇ ਆਪਾਂ ਨਿਸ਼ਾਨ ਲਾ ਲੈਣੇ ਆ ਸਿੱਧਾ ਕਰਕੇ ਨੀਚੇ ਤੋਂ, ਤੇ ਆਪਾਂ 5-5 ਇੰਚ ਤੇ ਨਿਸ਼ਾਨ ਲਗਾ ਲਏ, ਉਹਨਾਂ ਨੂੰ ਹੁਣ ਆਪਾਂ ਮੈਚ ਕਰ ਲਿਆ। ਸੋ ਹੁਣ ਆਪਾਂ 2-2 ਇੰਚ ਤੇ ਹੋਰ ਨਿਸ਼ਾਨ ਲਗਾ ਲੈਣੇ ਆ ਨੀਚੇ ਨੂੰ, ਕਿਉਂਕਿ ਉਹ ਆਪਾਂ 2-2 ਇੰਚ ਅੰਦਰ ਫੋਲਡ ਕਰ ਦਾਂਗੇ। ਸੋ ਆਪਾਂ ਨੂੰ ਟੋਟਲ ਲੈਂਥ ਚਾਹੀਦੀ ਹੈ 40। ਸੋ 2 ਇੰਚ ਆਪਾਂ ਅੰਦਰ ਲੇਅਰ ਉਹਦੀ ਫੋਲਡ ਕਰ ਦਿਆਂਗੇ। ਸੋ 3 ਇੰਚ ਆਪਾਂ ਨੀਚੇ ਤੋਂ ਕੱਟ ਕਰ ਦੇਣੀ ਆ। ਸੋ ਇੱਦਾਂ ਆਪਾਂ ਕਿਸੇ ਵੀ bottom ਹੋਵੇ, ਕੋਈ ਵੀ ਪਲਾਜ਼ੋ, ਕੋਈ ਪਜਾਮਾ, ਜੰਪ ਸੂਟ ਜਿਹਦੀ ਆਪਾਂ alteration ਕਰਨੀ ਹੁੰਦੀ ਹੈ, ਲੌਂਗ ਹੁੰਦਾ, ਉਹਨੂੰ ਆਪਾਂ ਇੱਦਾਂ ਨੀਚੇ ਤੋਂ ਕੱਟ ਕਰਕੇ ਤੇ ਉਹਨੂੰ ਆਪਾਂ ਲੈਂਥ ਜਿਹੜੀ ਸਹੀ ਕਰ ਸਕਦੇ ਹਾਂ। ਇਹ ਵੀਡੀਓ ਉਹਨਾਂ ਲਈ ਆ ਕਿ ਜਿਨ੍ਹਾਂ ਨੂੰ ਬਿਲਕੁਲ ਵੀ alteration ਕਰਨੀ ਨਹੀਂ ਆਉਂਦੀ। ਜਿਨ੍ਹਾਂ ਨੂੰ ਆਉਂਦੀ ਹੈ, ਸੋ ਉਹਨਾਂ ਨੂੰ ਤਾਂ ਪਤਾ ਹੀ ਹੈ। ਸੋ ਇੱਦਾਂ ਹੀ ਆਪਾਂ ਨੈਕਸਟ ਦੂਸਰਾ ਲੈ ਲੈਣਾ, ਦੂਸਰੀ ਸਾਈਡ। ਜੋ ਆਪਾਂ ਹੁਣ ਪਹਿਲਾਂ ਕੱਟ ਕੀਤਾ ਸੀ ਕੱਪੜਾ, ਇਹਦਾ ਈਜ਼ੀ ਤਰੀਕਾ ਹੈਗਾ ਕਿ ਉਹਨੂੰ ਹੀ ਇਹਦੇ ਉੱਪਰ ਰੱਖ ਲੈਣਾ ਸੇਮ, ਤਾਂ ਕਿ ਦੋਨਾਂ ਦੀ ਦੋਨੋਂ ਸਾਈਡ ਦੀ ਇੱਕੋ ਜਿਹੀ ਕਟਿੰਗ ਹੋ ਜੇ। ਉਹ ਵਾਲਾ ਕੱਪੜਾ ਆਪਾਂ ਚੁੱਕ ਕੇ ਚੰਗੀ ਤਰ੍ਹਾਂ ਉੱਪਰ ਰੱਖ ਲੈਣਾ। ਸੋ ਇੱਦਾਂ ਆਪਾਂ ਇਹਦੀ ਕਟਿੰਗ ਕਰ ਲੈਣੀ ਆ ਤੇ ਬਾਅਦ ਵਿੱਚ ਆਪਾਂ ਇਹਨੂੰ ਸਟਿਚ ਕਰ ਲਾਂਗੇ। ਅਗਰ ਕੋਈ ਕੱਪੜਾ ਹੁੰਦਾ ਕਿ ਨੀਚੇ ਤਰਪਾਈ ਹੋਣ ਵਾਲੀ ਹੁੰਦੀ ਹੈ ਤਾਂ ਆਪਾਂ ਪਹਿਲਾਂ ਉਹਨੂੰ ਪ੍ਰੈਸ ਕਰ ਲੈਣਾ। ਜਿੰਨਾ ਜਿੰਨਾ ਆਪਾਂ ਫੋਲਡ ਕਰਨਾ ਹੁੰਦਾ, ਉਨਾ ਫੋਲਡ ਕਰਕੇ ਆਪਾਂ ਪ੍ਰੈਸ ਨਾਲ ਉਹਨੂੰ ਪੱਕਾ ਕਰ ਲੈਣਾ ਹੁੰਦਾ ਲਾਈਨ। ਸੋ ਫਿਰ ਆਪਾਂ ਸਟਿਚ ਕਰ ਸਕਦੇ ਹਾਂ, ਤਰਪਾਈ ਕਰ ਸਕਦੇ ਹਾਂ, ਜੋ ਵੀ ਕਰਨਾ ਹੋਵੇ। ਇੱਦਾਂ ਆਪਾਂ ਇਹ ਵਾਲੀ ਸਾਈਡ ਵੀ ਕੱਟ ਕਰਤੀ ਆ ਤੇ ਇਹਦੇ ਵਿੱਚ ਵੀ ਆਪਾਂ 2-2 ਇੰਚ ਅੰਦਰ ਨੂੰ ਫੋਲਡ ਕਰਨ ਲਈ ਕੱਪੜਾ ਜਿਹੜਾ ਰੱਖ ਲਿਆ। ਸੋ 2 ਇੰਚ ਤੇ ਨਿਸ਼ਾਨ ਲਗਾ ਲੈਣਾ ਇੱਧਰ ਵੀ, ਸੇਮ ਹੀ ਇੱਧਰ 2 ਇੰਚ ਤੇ ਨਿਸ਼ਾਨ ਲਗਾ ਲੈਣਾ। ਸੋ ਇਹ ਆਪਾਂ ਅੰਦਰ ਨੂੰ ਫੋਲਡ ਕਰ ਦੇਣਾ। ਸੋ ਇਹ ਅੱਜ ਦੀ ਆਪਣੀ ਵੀਡੀਓ ਸੀ। ਵੀਡੀਓ ਵਧੀਆ ਲੱਗੀ ਹੋ ਤਾਂ ਪਲੀਜ਼ ਲਾਈਕ, ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਿਓ। Thank you.